ਪਰ ਉਹਨਾਂ ਨੂੰ ਮਿਰਚਾਂ ਬਹੁਤ ਲੱਗਦੀਆਂ ਕਿ ਸਾਡੇ ਤਾਂ 50-50 ਲੱਖ ਜਾ ਰਹੇ ਆ, ਇਹ ਸਾਨੂੰ ਕਿਵੇਂ ਢਾਈ ਜਾਂਦੇ। ਉਹਨੂੰ ਮਿਰਚਾਂ ਬਹੁਤ ਲੱਗਦੀਆਂ ਕਿ ਸਾਡੇ ਤਾਂ 5-5 ਕਰੋੜ ਰੁਪਏ ਰਿਸ਼ਵਤ ਆਉਂਦੀ ਸੀ ਅਫਸਰਾਂ ਨੂੰ।
ਹੁਣ ਇੱਕ ਸਵਾਲ ਮੌਜੂਦਾ ਸਰਕਾਰ ਤੇ ਵੀ ਆ ਜਾਂਦਾ, ਜ਼ੀਰੋ ਟੋਲਰੈਂਸ ਦਾ ਵਾਰ-ਵਾਰ ਸਰਕਾਰ ਕਹਿ ਰਹੀ ਸੀਗੀ, ਹੁਣ ਉਹ ਗੱਲ ਨਜ਼ਰ ਨਹੀਂ ਆ ਰਹੀ।
ਇਹ ਕਿਵੇਂ? ਜੀ
ਰਿਸ਼ਵਤਖੋਰੀ ਦੇ ਰੇਟ ਵੀ ਵੱਧ ਗਏ ਨੇ ਤੇ ਜਿਹੜੇ ਰਿਸ਼ਵਤਖੋਰ ਅਫਸਰ ਨੇ ਉਹਨਾਂ ਪ੍ਰਤੀ ਢਿੱਲ ਵੀ ਵਰਤੀ ਜਾ ਰਹੀ ਹੈ।
ਜੀ, ਸਰਕਾਰਾਂ ਆਉਂਦੀ ਜਾਂਦੇ ਰਹਿੰਦੀਆਂ, ਪਰ ਮੈਂ ਹਾਲੇ ਵੀ ਇਸ ਭਗਵੰਤ ਮਾਨ ਸਰਕਾਰ ਨੂੰ ਪੁਰਾਣੀ ਨਾਲੋਂ ਥੋੜ੍ਹਾ ਜਿਹਾ ਵਧੀਆ ਮੰਨਦਾ, ਕਿਉਂਕਿ ਪਰਚੇ ਦਰਜ ਕੀਤੇ, ਪਰ ਜਿਸ ਤਰੀਕੇ ਨਾਲ ਭਗਵੰਤ ਮਾਨ ਨੇ ਨਾਅਰਾ ਮਾਰਿਆ ਸੀ ਕਿ ਭ੍ਰਿਸ਼ਟਾਚਾਰ ਮੁਕਤ, ਜੇ ਸਾਡੇ ਦੱਸੇ ਹੋਏ ਸਕੈਮਾਂ ਦੇ ਕੰਮ ਕਰਦੇ ਮੁਕਤ ਤਾਂ ਨਹੀਂ ਹੋਣਾ ਭ੍ਰਿਸ਼ਟਾਚਾਰ ਤੋਂ, ਪਰ ਥੋੜ੍ਹਾ ਜਿਹਾ ਭ੍ਰਿਸ਼ਟਾਚਾਰ ਘੱਟ ਸਕਦਾ।
ਇਹ
ਜੇ ਪੰਜਾਬ 'ਚ 3, 3.5 ਲੱਖ ਕਰੋੜ ਦਾ ਕਰਜ਼ਾ ਹੈ, 20-50 ਹਜ਼ਾਰ ਕਰੋੜ ਭਗਵੰਤ ਮਾਨ ਜੇ ਇਮਾਨਦਾਰੀ ਨਾਲ ਕੰਮ ਕਰੇ, ਇਹ ਪੰਜਾਬ ਸਰਕਾਰ ਦੇ ਖਜ਼ਾਨੇ 'ਚ ਵਾਪਸ ਆ ਸਕਦਾ।
ਤੁਹਾਡੇ ਕੁਝ ਵਿਰੋਧੀ ਹੈਗੇ, ਇੱਕ ਦੋ ਪੱਤਰਕਾਰ ਵੀ ਆ, ਉਹ ਕਹਿੰਦੇ ਵੀ ਇਹ ਜਸੂਸ ਟੋਲਾ ਹੈ, ਲੋਟੂ ਟੋਲਾ ਵੀ ਕਹਿੰਦੇ ਆ, ਇਹਨਾਂ ਕੋਲ ਪੈਸਾ ਕਿੱਥੋਂ ਆਉਂਦਾ, ਮਹਿੰਗੇ ਇਹ ਵਕੀਲ ਕਰਦੇ ਨੇ।
ਜੀ ਬਿਲਕੁਲ ਜੀ, ਹਾਂਜੀ ਹਾਂਜੀ ਜੀ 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 ਜੀ
ਤੁਹਾਡਾ ਇੰਟਰਸਟ ਕੀ ਹੋਇਆ ਤੇ ਉਹਨਾਂ ਦੀਆਂ ਗੱਲਾਂ ਦਾ ਕੀ ਜਵਾਬ ਹੈ, ਜਿਸ ਤਰ੍ਹਾਂ ਉਹ ਨਿੱਤ ਦਿਨ ਕੋਈ ਖਬਰ ਪਾਉਂਦਾ ਤੇ ਲੋਟੂ ਟੋਲਾ ਗਰਦਾਨ ਦਿੰਦਾ?
ਜੀ ਦਿੰਦਾ, ਉੱਪਰ ਵਾਲਿਆਂ ਦੀ ਜੇਬਾਂ ਵੀ ਭਰਦਾ। ਇਸ ਕਰਕੇ ਸਿਆਸਤ ਦੇ ਵਿੱਚ ਇਮਾਨਦਾਰੀ ਤੇ ਸੇਵਾ ਕਹਿਣ ਦੀਆਂ ਗੱਲਾਂ ਅਸਲ ਵਿੱਚ ਹੈ ਨਹੀਂ।
ਨਹੀਂ, ਜਿਸ ਤਰ੍ਹਾਂ ਕਾਂਗਰਸ ਵਾਲੇ ਦਮ ਭਰਦੇ ਆ, ਰਾਹੁਲ ਗਾਂਧੀ ਦਾ ਜਿਵੇਂ ਗਾਂਧੀ ਦਾ ਇਮੇਜ ਬਣਦਾ ਜਾ ਰਿਹਾ ਕਿ ਬੰਦਾ ਠੀਕ ਹੈ, ਕਾਂਗਰਸ ਨੂੰ ਤਾਂ ਘੱਟੋ ਘੱਟ ਚਾਹੀਦਾ, ਹੋਰ ਲੀਡਰ ਬਥੇਰੇ ਆ, ਵੀ ਕਰਪਟ ਲੀਡਰਾਂ ਨੂੰ ਨਾ ਸ਼ਾਮਲ ਕਰੋ।
ਜੀ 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 ਜੀ
ਉਹ ਤਾਂ ਸਰੇਆਮ ਪੈਸੇ ਦਿੰਦਾ ਫਸ ਗਿਆ ਸੀ ਆਪਣੀ ਚਮੜੀ ਬਚਾਉਣ ਦਾ ਮਾਰਾ।
ਜੀ ਜੀ ਹਾਂ ਬਿਲਕੁਲ ਜੀ, ਜਿਹੜੇ ਭ੍ਰਿਸ਼ਟਾਚਾਰੀ ਹੈ ਉਹਨਾਂ ਨੂੰ ਉਹਨਾਂ ਤੋਂ ਖਹਿੜਾ ਛੁਡਾਉਣਾ ਚਾਹੀਦਾ ਸਾਰੀ ਪਾਰਟੀਆਂ ਨੂੰ। ਪਰ ਦੇਸ਼ ਦੀ ਪਾਰਲੀਮੈਂਟ 'ਚ ਕਿੰਨੇ ਲੋਕ ਹੈ ਜਿਹੜੇ ਭ੍ਰਿਸ਼ਟਾਚਾਰੀ, ਉਹ 'ਚ ਕੌਣ ਗਰੀਬ ਹੈ? ਅਨਪੜ੍ਹ ਵੀ ਹੈ, ਬਲਾਤਕਾਰ ਦੇ ਕੇਸ ਹੈ, ਕਤਲਾਂ ਦੇ ਕੇਸ ਹੈ, ਠੱਗੀਆਂ ਦੇ ਕੇਸ ਹੈ, ਉਹ ਸਾਡੀ ਪਾਰਲੀਮੈਂਟ 'ਚ ਬੈਠੇ ਹੈ। ਵਿਧਾਨ ਸਭਾ 'ਚ ਕਿੰਨੇ ਲੋਕ ਬੈਠੇ ਜਿਹਦੇ ਪਰਚੇ ਦਰਜ ਹੈ? ਇਮਾਨਦਾਰ, ਸਾਫ਼ ਸੁਥਰੇ, ਸੱਚੇ ਬੰਦੇ ਮੈਨੂੰ ਲੱਗਦੀ ਸਤਪਾਲ ਡਾਗ ਵਰਗਾ ਕੋਈ ਬੰਦਾ ਮੈਨੂੰ ਲੱਗਦੀ ਨਹੀਂ ਹੁਣ ਪੰਜਾਬ ਦੇ ਵਿੱਚ ਹੈਗਾ।
ਇੱਕ ਇਹ ਵੀ ਕਾਰਵਾਈ।
ਇਹ ਮੈਂ ਬਾਰ-ਬਾਰ ਮੁੱਖ ਮੰਤਰੀ ਸਾਹਿਬ ਕੋਲੋਂ ਮੰਗ ਕਰ ਰਿਹਾ, ਸਾਡੀ ਟੀਮ ਮੰਗ ਕਰ ਰਹੀ ਹੈ, ਅਸੂਲਨ ਇਨਸਾਫ ਦਾ ਵਿਸ਼ਾ ਵੀ ਹੈਗਾ ਇਹ, ਜਿਹੜੇ 3 IAS ਅਫਸਰ ਚਿੱਠੀਆਂ ਲਿਖ ਕੇ ਸਰਕਾਰ ਨੂੰ ਗੁੰਮਰਾਹ ਕਰਦੇ ਰਹੇ, ਟਾਈਮ ਖਰਾਬ ਕਰਦੇ ਰਹੇ, ਘਪਲੇਬਾਜ਼ਾਂ ਨੂੰ ਫਾਇਦਾ ਪਹੁੰਚਾਉਂਦੇ ਰਹੇ, ਸਟੇਟ ਦਾ ਨੁਕਸਾਨ ਪਹੁੰਚਾਉਂਦੇ ਰਹੇ, ਉਹਨਾਂ ਖਿਲਾਫ ਵੀ ਕਾਰਵਾਈ ਹੋਈ। ਜਿਹੜੀ ਮੁੱਖ ਮੰਤਰੀ ਨੇ ਹੁਕਮ ਕੀਤੇ ਹੈ ਤੇ ਪਰਚਾ ਦਰਜ ਨਹੀਂ ਹੋਇਆ, ਰਸਤੇ 'ਚ ਫਾਈਲ ਗਾਇਬ ਕਰਕੇ ਇਹ ਠੱਗ ਹਾਈ ਕੋਰਟ ਪਹੁੰਚ ਜਾਂਦੇ ਆ ਉਹਨਾਂ।
Rabta Punjab ਦੇ ਸਾਰੇ ਦਰਸ਼ਕਾਂ ਦਾ ਸਵਾਗਤ। ਹਾਈ ਕੋਰਟ ਨੇ ਪੰਜਾਬ ਸਰਕਾਰ ਦੇ ਉਦਯੋਗਿਕ ਪਲਾਟਾਂ ਦੇ ਘਪਲੇ ਬਾਰੇ ਇੱਕ ਫੈਸਲਾ ਸੁਣਾਇਆ। ਉਹ ਫੈਸਲਾ ਅਧਿਕਾਰੀਆਂ ਖਿਲਾਫ, ਉਹ ਅਧਿਕਾਰੀ ਜਿਨ੍ਹਾਂ ਨੇ ਮਲਾਈ ਛਕੀ ਹੈ ਤੇ ਫਸਦੇ ਨਜ਼ਰ ਆ ਰਹੇ ਸੀ। ਹੁਣ ਫਿਰ ਹਾਈ ਕੋਰਟ ਦੇ ਫੈਸਲੇ ਨਾਲ ਉਹਨਾਂ ਨੂੰ ਜ਼ਰੂਰ ਕੋਈ ਨਾ ਕੋਈ ਨੁਕਸਾਨ ਹੋਏਗਾ। ਮੇਰੇ ਨਾਲ ਨੇ ਮਾਮਲੇ ਦੇ ਸ਼ਿਕਾਇਤਕਰਤਾ ਸਤਨਾਮ ਸਿੰਘ ਦਾਊ, ਇਹਨਾਂ ਨਾਲ ਗੱਲ ਕਰਦੇ ਹਾਂ ਕਿ ਹਾਈ ਕੋਰਟ ਦਾ ਫੈਸਲਾ ਅਧਿਕਾਰੀਆਂ ਦੇ ਖਿਲਾਫ ਕਿਸ ਪੱਧਰ ਤੱਕ ਜਾ ਸਕਦਾ। ਸਤਨਾਮ ਜੀ, ਕਿਸ ਪੱਧਰ ਤੱਕ ਇਹ ਫੈਸਲਾ ਜਾਏਗਾ ਤੇ ਫੈਸਲਾ ਹਾਈ ਕੋਰਟ ਦਾ ਕੀ ਆਇਆ?
ਦੇਖੋ, ਸਰਕਾਰ ਕੋਲ ਹੁਣ ਕੋਈ ਬਹਾਨਾ ਨਹੀਂ ਰਿਹਾ, ਮੁੱਖ ਮੰਤਰੀ ਕੋਲ ਕੋਈ ਬਹਾਨਾ ਨਹੀਂ ਰਿਹਾ, ਵਿਜੀਲੈਂਸ ਬਿਊਰੋ ਦੇ ਚੀਫ ਕੋਲ ਕੋਈ ਬਹਾਨਾ ਨਹੀਂ ਰਿਹਾ ਕਿ ਉਦਯੋਗਿਕ ਪਲਾਟ ਜਿਹੜਾ ਘਪਲਾ ਉਹਦੇ ਦੋਸ਼ੀਆਂ ਖਿਲਾਫ ਕਾਰਵਾਈ ਸਹੀ ਨਾ ਕੀਤੀ ਜਾਵੇ। ਹੁਣ ਰਸਤਾ ਪੂਰੀ ਤਰ੍ਹਾਂ ਪੱਧਰਾ ਕਰ ਦਿੱਤਾ ਹਾਈ ਕੋਰਟ ਨੇ। ਇਹ ਜਿਹੜੀ ਪਬਲਿਕ ਇੰਟਰਸਟ ਲਿਟੀਗੇਸ਼ਨ ਨੰਬਰ 3 ਸੰਨ 2020 ਦੇ ਵਿੱਚ ਸਤਿੰਦਰ ਸਿੰਘ ਤੇ ਸਾਡੀ ਟੀਮ ਦੇ ਮੈਂਬਰ ਦਿਲਬਾਗ ਸਿੰਘ ਵੱਲੋਂ ਪਾਈ ਗਈ ਸੀ। ਮਜਬੂਰ ਅਸੀਂ ਇਸ ਲਈ ਹੋਏ ਸੀ PIL ਪਾਉਣ ਵਾਸਤੇ ਕਿਉਂਕਿ 2018 17-18 ਤੋਂ ਰੌਲਾ ਪੈਂਦਾ ਆ ਰਿਹਾ ਕਿ ਪੰਜਾਬ 'ਚ PSIC ਦੇ ਵਿੱਚ ਹਜ਼ਾਰਾਂ ਕਰੋੜਾਂ ਦਾ ਘਪਲਾ ਹੋਇਆ ਸੈਂਕੜੇ ਉਦਯੋਗਿਕ ਪਲਾਟਾਂ ਦਾ। ਅਸੀਂ ਬਾਰ-ਬਾਰ ਇਸ ਮਾਮਲੇ ਨੂੰ ਉਜਾਗਰ ਕਰਦੇ ਰਹੇ ਹਾਂ। ਕਦੇ ਪੰਜਾਬ ਵਿਧਾਨ ਸਭਾ ਦੇ ਬਾਹਰ ਪਹੁੰਚ ਕੇ ਵੀ ਅਸੀਂ ਹੰਗਾਮਾ ਕੀਤਾ ਜਦੋਂ ਭਗਵੰਤ ਮਾਨ ਦੀ ਸਰਕਾਰ ਬਣੀ ਹੈ, ਕਦੇ ਕੋਰਟ 'ਚ ਗਏ, ਕਦੇ ਚੰਡੀਗੜ੍ਹ ਪੁਲਿਸ ਦੇ ਵਿੱਚ ਅਸੀਂ ਬਾਰ-ਬਾਰ ਸ਼ਿਕਾਇਤਾਂ ਕੀਤੀਆਂ, ਪਰ ਪੁਲਿਸ ਨੇ ਕੋਈ ਕਾਰਵਾਈ, ਮਤਲਬ ਵਿਜੀਲੈਂਸ ਬਿਊਰੋ ਕਾਮਯਾਬ ਨਹੀਂ ਹੋ ਪਾਈ।
ਤੇ ਇਹ ਉਹੀ ਮਾਮਲਾ ਜਿਹੜੀਆਂ ਫਾਈਲਾਂ ਨੂੰ ਸਿਉਂਕ ਖਾ ਗਈ ਸੀ, ਉਹ ਕੀ ਮਾਮਲਾ ਸੀ?
ਉਹ ਮਾਮਲਾ ਇਹ ਹੈ ਕਿ 2018 ਜਦੋਂ ਵਿਜੀਲੈਂਸ ਨੇ ਪੜਤਾਲ ਸ਼ੁਰੂ ਕੀਤੀ, ਸਾਡੇ ਮੁਤਾਬਕ ਲਗਭਗ 500 ਇੰਡਸਟਰੀਅਲ ਪਲਾਟ ਜਿਹੜੇ ਆ ਗਾਇਬ ਹੈ, ਅਜਨਬੀ ਲੋਕਾਂ ਨੂੰ, ਕਾਲਪਨਿਕ ਲੋਕਾਂ ਨੂੰ ਅਲਾਟ ਕੀਤੇ ਹੋਏ ਆ, ਅਫਸਰਾਂ ਨੇ ਆਪਣੇ ਰਿਸ਼ਤੇਦਾਰਾਂ ਨੂੰ ਅਲਾਟ ਕੀਤੇ ਹੋਏ ਆ, ਦੱਬੇ ਹੋਏ ਆ, ਕੁਛ ਨਾਮੀ ਤੇ ਬੇਨਾਮੀ ਹੈ, ਤੇ ਉਹ ਪਲਾਟ ਲਗਭਗ 500 ਹੈ। ਜਦੋਂ ਵਿਜੀਲੈਂਸ ਬਿਊਰੋ ਨੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤਾਂ ਜਦੋਂ ਰਿਕਾਰਡ ਮੰਗਿਆ ਗਿਆ ਤਾਂ PSIC ਦੇ ਅਧਿਕਾਰੀ ਨੇ ਵਿਜੀਲੈਂਸ ਬਿਊਰੋ ਨੂੰ ਚਿੱਠੀ ਲਿਖੀ ਕਿ ਸਾਡਾ ਰਿਕਾਰਡ ਤਾਂ ਸਿਉਂਕ ਖਾ ਗਈ, ਅਸੀਂ ਦੱਸ ਨਹੀਂ ਸਕਦੇ ਕਿਹੜਾ ਪਲਾਟ ਕਦੋਂ ਕਿਸ ਨੂੰ ਕਿੰਨੇ ਦਾ ਵੇਚਿਆ, ਸਾਨੂੰ ਨਹੀਂ ਪਤਾ ਕੌਣ ਮਾਲਕ ਹੈ। ਜਦ ਕਿ ਉਹ ਰਿਕਾਰਡ ਸਾਡੀ ਟੀਮ ਦੇ ਕੁਝ ਮੈਂਬਰਾਂ ਕੋਲ ਸੀਗਾ, ਅਸੀਂ ਵਾਇਰਲ ਵੀ ਕੀਤਾ ਬਾਅਦ ਦੇ ਵਿੱਚ। ਤੇ ਜਦੋਂ ਫਿਰ ਵਿਜੀਲੈਂਸ ਬਿਊਰੋ ਸਿਫਾਰਸ਼ ਕਰਦੀ ਸੀ ਕਿ ਪਰਚਾ ਦਰਜ ਕਰੋ, ਜਿਹੜੇ PSIC ਦੇ ਸੀਨੀਅਰ ਅਧਿਕਾਰੀ ਹੈ, 2 ਨੰਬਰ ਦੇ ਪਲਾਟ ਵਾਲੇ ਕੁਝ ਲੋਕ ਹੈਗੇ ਆ, ਕੋਈ PCS ਅਫਸਰ ਹੈ ਜਾਂ ਕੁਝ ਹੋਰ ਹੈ, ਤਾਂ ਵਿਜੀਲੈਂਸ ਬਿਊਰੋ ਦੀ ਸਿਫਾਰਸ਼ ਜਦੋਂ ਆਉਂਦੀ ਸੀ ਪਰਚਾ ਦਰਜ ਕਰਨ ਦੀ, ਤਾਂ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ, ਠੱਗਾਂ ਨੂੰ ਬਚਾਉਣ ਵਾਲਾ ਐਕਟ, ਜਿਹੜੇ ਸੀਨੀਅਰ ਅਫਸਰਾਂ ਨੂੰ ਬਚਾਉਣ ਵਾਲਾ ਐਕਟ, ਉਹਦੇ ਹਵਾਲੇ ਨਾਲ ਜਿਹੜੀ ਵਿਜੀਲੈਂਸ ਬਿਊਰੋ ਦੀ ਚਿੱਠੀ ਨੂੰ ਵਾਪਸ ਮੋੜ ਦਿੱਤਾ ਜਾਂਦਾ ਸੀ। ਬਹੁਤ ਇੱਕ ਵਾਰ ਤਾਂ ਇਹ ਵੀ, ਦੋ ਵਾਰ ਤਾਂ ਇਹ ਵੀ ਹੋਇਆ, 3 IAS ਅਧਿਕਾਰੀਆਂ ਨੇ ਇਹ ਸ਼ਿਕਾਇਤਾਂ ਇਹ ਬਣਾ ਦਿੱਤੀ ਫਾਈਲ ਕਿ ਮੁੱਖ ਮੰਤਰੀ ਕੈਪਟਨ ਅਮਰਿੰਦਰ ਦੀ ਹੁਕਮਾਂ ਨਾਲ 3 ਮੈਂਬਰੀ ਕਮੇਟੀ ਬਣਾ ਕੇ ਅਸੀਂ ਇਹਦੀ ਪੜਤਾਲ ਕਰਾਂਗੇ, ਤੇ ਉਹ ਸਾਰਾ ਕੁਝ ਠੱਪ ਕਰ ਦਿੱਤਾ। ਅਸੀਂ ਤਾਂ ਹੀ ਫਿਰ ਹਾਈ ਕੋਰਟ ਦੇ ਵਿੱਚ ਗਏ ਸੀ ਕਿ ਸਾਡੇ ਮੁਤਾਬਕ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕੋਈ ਚਿੱਠੀ ਲਿਖੀ ਨਹੀਂ, ਜੇ ਉਹ ਚਿੱਠੀ ਹੈਗੀ ਤਾਂ ਹਾਈ ਕੋਰਟ 'ਚ ਪੇਸ਼ ਕਰੋ। ਦੂਜਾ, ਇਹਨਾਂ ਠੱਗਾਂ ਖਿਲਾਫ ਜਿਹੜਾ ਪੂਰਾ ਸਕੈਮ ਐਂਡ ਉਦਯੋਗਿਕ ਪਲਾਟ ਸਕੈਮ ਹੈ, ਇਹਦੇ ਉੱਤੇ FIR ਦਰਜ ਕਰੋ। ਇਹ ਚੱਲਦਾ ਰਿਹਾ ਇਨਵੈਸਟੀਗੇਸ਼ਨ। ਬਾਅਦ ਦੇ ਵਿੱਚ ਮੁੱਖ ਮੰਤਰੀ ਪੰਜਾਬ ਨੇ ਖੁਦ ਕਮੇਟੀ ਬਣਾਈ, ਜਿਹੜੇ MD PSIC, chief secretary ਤੇ ਮੁੱਖ ਮੰਤਰੀ ਸਾਹਿਬ ਖੁਦ ਕਮੇਟੀ ਬਣਾ ਕੇ ਪਰਚਾ ਦਰਜ ਕਰਨ ਦੀ ਸਿਫਾਰਸ਼ ਕੀਤੀ। ਵਿੱਚ ਵਿਚਾਲੇ ਬੜੀਆਂ ਰੁਕਾਵਟਾਂ ਆਉਂਦੀਆਂ ਰਹੀਆਂ ਸਰਕਾਰੀ ਪੱਧਰ 'ਤੇ ਵੀ, ਅਫਸਰਾਂ ਵੱਲੋਂ, ਕਰਪਟ ਲੋਕਾਂ ਵੱਲੋਂ, ਪਰ ਸ਼ਿਵਰਾਤਰੀ ਵਾਲੇ ਦਿਨ ਮੁੱਖ ਮੰਤਰੀ ਸਾਹਿਬ ਤੇ ਵਿਜੀਲੈਂਸ ਬਿਊਰੋ ਪਰਚਾ ਦਰਜ ਕਰਨ 'ਚ ਕਾਮਯਾਬ ਹੋ ਗਏ। ਜਿਸ ਦਿਨ ਪਰਚਾ ਦਰਜ ਹੋਇਆ, 2-3 ਬੰਦੇ ਅਰੈਸਟ ਵੀ ਹੋਏ। ਉਸ ਤੋਂ ਪਹਿਲੇ ਵੀ ਇਹ ਹੋਇਆ ਕਿ ਉਧਰੋਂ ਮੁੱਖ ਮੰਤਰੀ ਸਿਫਾਰਸ਼ ਕਰਕੇ ਵਿਜੀਲੈਂਸ ਬਿਊਰੋ ਨੂੰ ਚਿੱਠੀ ਭੇਜਦੇ ਕਿ ਪਰਚਾ ਦਰਜ ਕਰੋ, ਰਸਤੇ 'ਚ ਫਾਈਲ ਗਾਇਬ ਹੋ ਜਾਂਦੀ ਮੁੱਖ ਮੰਤਰੀ ਸਾਹਿਬ ਵਾਲੀ। ਇਹੀ ਦੋਸ਼ੀ
ਤੇ ਮੁੱਖ ਮੰਤਰੀ ਇਹ ਭਗਵੰਤ ਮਾਨ ਵਾਲੇ?
ਹਾਂਜੀ, ਭਗਵੰਤ ਮਾਨ ਸਾਹਿਬ।
ਫਿਰ ਉਹ ਫਾਈਲ ਦਾ ਬਣਿਆ ਕੀ ਫਿਰ?
ਉਹਦਾ ਕੀ ਬਣਿਆ ਮੈਂ ਦੱਸਣ ਲੱਗਿਆ। ਇਹ ਲੋਕ ਵਿਜੀਲੈਂਸ ਬਿਊਰੋ ਕੋਲ ਫਾਈਲ ਪਹੁੰਚਣ ਤੋਂ ਪਹਿਲੇ ਪਹਿਲੇ ਰਸਤੇ 'ਚੋਂ ਫਾਈਲ ਗਾਇਬ ਕਰਕੇ ਆਪ ਹਾਈ ਕੋਰਟ ਪਹੁੰਚ ਜਾਂਦੇ ਕਿ ਜਿਹੜੀ ਮੁੱਖ ਮੰਤਰੀ ਨੇ ਸਿਫਾਰਸ਼ ਕੀਤੀ ਉਹ ਗਲਤ ਹੈ, ਪਰਚਾ ਸਾਡੇ ਤੇ ਹੋਣਾ ਬਣਦਾ ਨਹੀਂ, ਪਰ ਇਹਨੂੰ ਰਾਹਤ ਕੋਈ ਨਹੀਂ ਮਿਲੀ। ਫਿਰ ਵੀ ਸ਼ਿਵਰਾਤਰੀ ਵਾਲੇ ਦਿਨ ਪਰਚਾ ਦਰਜ ਹੋ ਗਿਆ। ਹੁਣ ਜਦੋਂ FIR ਦਰਜ ਹੋਈ ਹੈ, ਸੈਂਕੜੇ ਲੋਕ ਇਹਦੇ ਠੱਗੀ 'ਚ ਸ਼ਾਮਲ ਹੈ।
ਆਪਣੇ ਆਪ 'ਚ ਇੱਕ ਕ੍ਰਾਈਮ ਹੈ, ਇੱਕ ਵਿਭਾਗੀ ਜਾਂਚ ਦਾ ਵਿਸ਼ਾ। ਕੋਈ ਚਿੱਠੀ ਗਾਇਬ ਕਰ ਲੈਂਦਾ, ਫਿਰ ਜਿਨ੍ਹਾਂ ਨੇ ਚਿੱਠੀ ਗਾਇਬ ਕੀਤੀ ਉਹਨਾਂ ਖਿਲਾਫ ਕੋਈ ਹੋਈ ਨਹੀਂ ਕਾਰਵਾਈ?
ਮੈਂ ਬਾਰ-ਬਾਰ ਮੁੱਖ ਮੰਤਰੀ ਸਾਹਿਬ ਕੋਲੋਂ ਮੰਗ ਕਰ ਰਿਹਾ, ਸਾਡੀ ਟੀਮ ਮੰਗ ਕਰ ਰਹੀ ਹੈ, ਅਸੂਲਨ ਇਨਸਾਫ ਦਾ ਵਿਸ਼ਾ ਵੀ ਹੈਗਾ ਇਹ। ਜਿਹੜੇ 3 IAS ਅਫਸਰ ਚਿੱਠੀਆਂ ਲਿਖ ਕੇ ਸਰਕਾਰ ਨੂੰ ਗੁੰਮਰਾਹ ਕਰਦੇ ਰਹੇ, ਟਾਈਮ ਖਰਾਬ ਕਰਦੇ ਰਹੇ, ਘਪਲੇਬਾਜ਼ਾਂ ਨੂੰ ਫਾਇਦਾ ਪਹੁੰਚਾਉਂਦੇ ਰਹੇ, ਸਟੇਟ ਦਾ ਨੁਕਸਾਨ ਪਹੁੰਚਾਉਂਦੇ ਰਹੇ, ਉਹਨਾਂ ਖਿਲਾਫ ਵੀ ਕਾਰਵਾਈ ਹੋਈ। ਜਿਹੜੀ ਮੁੱਖ ਮੰਤਰੀ ਨੇ ਹੁਕਮ ਕੀਤੇ ਹੈ ਤੇ ਪਰਚਾ ਦਰਜ ਨਹੀਂ ਹੋਇਆ, ਰਸਤੇ 'ਚ ਫਾਈਲ ਗਾਇਬ ਕਰਕੇ ਇਹ ਠੱਗ ਹਾਈ ਕੋਰਟ ਪਹੁੰਚ ਜਾਂਦੇ ਆ, ਉਹਨਾਂ ਖਿਲਾਫ ਵੀ ਐਕਸ਼ਨ ਹੋਏ।
ਇਹ ਵੀ ਹੋ ਸਕਦਾ ਕਿ ਜਿਹੜੇ ਤਿੰਨੇ ਵੱਡੇ ਅਫਸਰਾਂ ਨੇ ਉਹਨਾਂ ਨੂੰ ਵੀ ਕੋਈ ਪਲਾਟ ਦੇ ਦਿੱਤੇ ਹੋਣ, ਕੋਈ ਲਾਲਚ
ਬਹੁਤ ਬਹੁਤ ਜੋ ਸੁਣਨ ਚ ਆਇਆ, ਕਿਉਂਕਿ ਮੈਂ ਤਾਂ ਹੁਣ ਰਿਕਾਰਡ ਦੇਖਿਆ ਨਹੀਂ, ਪਰ ਜਿੰਨੇ ਵੀ IAS ਅਫਸਰਾਂ ਦਾ ਨਾਮ ਲਿਆ, ਸਭ ਦੇ ਸਿੱਧੇ ਤੇ ਅਸਿੱਧੇ ਜੇ ਰਿਸ਼ਤੇਦਾਰਾਂ ਦੇ ਪਲਾਟ ਹੈਗੇ ਇਹਨਾਂ ਦੇ ਵਿੱਚ। ਔਰ ਜਿੰਨੇ IAS ਅਫਸਰ ਹੈ, ਕੋਈ ਵੀ ਤਨਖਾਹ ਨਾਲ ਗੁਜ਼ਾਰਾ ਨਹੀਂ ਕਰਦਾ। ਇਹ ਕਰੋੜਾਂ ਤੇ ਅਰਬਾਂ ਦੀ ਪ੍ਰਾਪਰਟੀ ਬਣਾਈ ਫਿਰਦੇ ਆ ਇੱਕ ਨੰਬਰ ਤੇ ਦੋ ਨੰਬਰ ਦੇ ਵਿੱਚ। ਹੁਣ ਜਦੋਂ ਫਿਰ ਪਰਚਾ ਦਰਜ ਹੋ ਗਿਆ, ਦੋ ਤਿੰਨ ਬੰਦੇ ਅਰੈਸਟ ਵੀ ਹੋ ਗਏ, ਤਾਂ ਇਹ ਹਾਈ ਕੋਰਟ ਦੇ ਵਿੱਚ ਪਹੁੰਚ ਗਏ ਚਾਰ ਜਿਹੜੇ ਮੁੱਖ ਦੋਸ਼ੀ ਹੈ ਕਿ ਸਾਡੇ ਤੇ ਪਰਚਾ ਗਲਤ ਹੋਇਆ, ਸਾਨੂੰ ਤਾਂ ਕਾਨੂੰਨ ਨੇ ਪ੍ਰੋਟੈਕਸ਼ਨ ਦਿੱਤੀ ਹੋਈ ਹੈ।
ਕਿਹੜੇ ਕਿਹੜੇ ਮੇਨ ਜੇ ਨਾਂ ਤੁਹਾਡੇ ਯਾਦ ਹੋਣ?
ਜਸਵਿੰਦਰ ਰੰਧਾਵਾ ਹੈਗਾ, SP Singh ਹੈਗਾ ਜਿਹੜਾ ਪਹਿਲੇ ਫਿਲਿਪਸ ਪਲਾਟ ਸਕੈਮ ਦੇ ਵਿੱਚ ਅੰਦਰ ਗਿਆ, ਦੋ ਤਿੰਨ ਬੰਦੇ ਹੋਰ ਹੈ, ਇੱਕ ਨੂੰ ਸੁਪਰੀਮ ਕੋਰਟ ਤੋਂ ਰਾਹਤ ਨਹੀਂ ਮਿਲੀ, ਉਹ ਅਰੈਸਟ ਹੋਇਆ। ਉਹ ਤਿੰਨ ਚਾਰ ਲੋਕ, ਚਾਰ ਲੋਕ ਹਾਈ ਕੋਰਟ ਪਹੁੰਚੇ ਕਿ ਸਾਡੇ ਤੇ FIR ਗਲਤ ਹੋਈ ਹੈ, ਕਾਨੂੰਨੀ ਤੌਰ ਤੇ ਪਰਚਾ ਸਾਡੇ ਤੇ ਬਣਦਾ ਨਹੀਂ, ਕਿਉਂਕਿ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੇ ਅਧੀਨ MD ਨੇ ਪਰਮਿਸ਼ਨ ਦਿੱਤੀ ਹੈ, ਉਹ ਗਲਤ ਹੈ, ਇਸ ਪਰਚੇ ਨੂੰ ਕੁਐਸ਼ ਕੀਤਾ ਜਾਵੇ। ਜੇ ਸਾਡੀ ਪਬਲਿਕ ਇੰਟਰਸਟ ਲਿਟੀਗੇਸ਼ਨ ਨੰਬਰ 3 ਨਾ ਹੁੰਦੀ ਤਾਂ ਹੋ ਸਕਦਾ ਉਹਨੂੰ ਰਾਹਤ ਮਿਲ ਜਾਂਦੀ। ਉਹ ਚਾਰੋਂ ਜਿਹੜੇ ਕੇਸ ਹੈ ਸਾਡੀ PIL ਨਾਲ ਜੁੜ ਗਏ ਤੇ ਹੁਣ ਚੀਫ ਜਸਟਿਸ ਸਾਹਿਬ ਨੇ ਦੋ ਮੈਂਬਰੀ ਬੈਂਚ ਤੇ ਚੀਫ ਜਸਟਿਸ ਸਾਹਿਬ ਵਿੱਚ ਉਹਦੇ ਸੀਗੇ, ਉਹਨਾਂ ਨੇ ਫੈਸਲਾ ਦੇ ਕੇ ਉਹਨਾਂ ਦੀ ਜਿਹੜੀ ਕੰਪਲੇਂਟ ਹੈ, ਜਿਹੜਾ ਕੇਸ ਹੈ, ਡਿਸਮਿਸ ਕਰ ਦਿੱਤਾ, ਉਹਨੂੰ ਕੋਈ ਰਾਹਤ ਨਹੀਂ ਮਿਲੀ। ਤੇ ਸਾਡੇ ਕੇਸ ਦੇ ਵਿੱਚ ਮੰਨਿਆ ਫੈਸਲੇ 'ਚ ਹਾਈ ਕੋਰਟ ਨੇ ਲਿਖਿਆ, ਚੀਫ ਜਸਟਿਸ ਸਾਹਿਬ ਨੇ, ਕਿ ਨਾ ਤਾਂ ਕਿਸੇ ਕੈਪਟਨ ਅਮਰਿੰਦਰ ਦੀ, ਮੁੱਖ ਮੰਤਰੀ ਦੀ ਕੋਈ ਚਿੱਠੀ ਹੈਗੀ ਹੈ, ਇਹ ਪ੍ਰੂਵ ਨਹੀਂ ਕਰ ਪਾਏ, ਇਹਨੂੰ ਕਿਸੇ ਕਿਸਮ ਦੀ ਕੋਈ ਰਾਹਤ ਨਹੀਂ ਮਿਲਦੀ ਔਰ ਸਾਰੇ ਸਕੈਮ ਖਿਲਾਫ ਤੇਜ਼ੀ ਨਾਲ ਕਾਰਵਾਈ ਕੀਤੀ ਜਾਵੇ। ਇਹ ਉਹਦਾ ਨਿਚੋੜ ਹੈ ਫੈਸਲੇ ਦਾ।
ਹੁਣ ਫਿਰ ਸਰਕਾਰ ਨੂੰ ਕੀ ਕਰਨਾ ਚਾਹੀਦਾ? ਤੁਰੰਤ ਐਕਸ਼ਨ, ਜਿਹੜੇ ਪਲਾਟ ਤੇ ਕਬਜ਼ੇ ਕੀਤੇ ਨੇ ਲੋਕਾਂ ਨੇ, ਉਹ ਪਲਾਟ ਵੀ ਛੁਡਾਉਣੇ ਚਾਹੀਦੇ, ਰਿਕਵਰੀ ਕਰਨੀ ਚਾਹੀਦੀ ਆ, ਬਣਦੀ ਵਿਭਾਗੀ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਕਿ ਸਰਕਾਰ ਨੂੰ ਅੱਗੇ ਤੋਂ ਕੋਈ ਠੱਗੀ ਨਾ ਲਾ ਸਕੇ।
ਜੀ, ਦੇਖੋ, ਦੋ ਭਲਵਾਨਾਂ ਦਾ ਯੁੱਧ ਹੈ, ਇੱਕ ਠੱਗ ਟੋਲਾ ਹੈਗਾ, ਇੱਕ ਸਰਕਾਰ ਹੈਗੀ ਹੈ। ਜੇ ਤਾਂ ਸਰਕਾਰ ਦੀ ਨੀਅਤ ਚੰਗੀ ਹੋਈ ਤਾਂ ਠੱਗ ਟੋਲੇ ਨੂੰ ਢਾਹ ਲੇਗੀ, ਨਹੀਂ ਤਾਂ ਠੱਗ ਟੋਲਾ ਸਰਕਾਰਾਂ ਨੂੰ ਢਾਂਦਾ ਆਇਆ, ਭਾਵੇਂ ਕੈਪਟਨ ਅਮਰਿੰਦਰ ਦੀ ਹੋਏ ਜਾਂ ਕਿਸੇ ਹੋਰ ਦੀ ਹੋਏ ਜਾਂ ਭਗਵੰਤ ਮਾਨ ਸਰਕਾਰ ਹੋਏ। ਤੇ ਉਹ ਠੱਗ ਟੋਲਾ ਜੇ ਉੱਪਰ ਆ ਗਿਆ, ਹਾਵੀ ਹੋ ਗਿਆ ਸਰਕਾਰ ਤੇ, ਤਾਂ ਕੁਝ ਨਹੀਂ ਹੋਣਾ। ਹੁਣ ਤੱਕ ਤਾਂ ਇਹੀ ਹੋਇਆ। ਨਹੀਂ ਤਾਂ ਜੇ ਭਗਵੰਤ ਮਾਨ ਕੋਲ 2 ਸਾਲ ਦੇ ਨੇੜੇ ਤੇੜੇ ਹੈਗੇ ਆ, ਇਸ ਤੋਂ ਵਧੀਆ ਸੇਵਾ ਦਾ ਮੌਕਾ ਭਗਵੰਤ ਮਾਨ ਨੂੰ ਹੈ ਨਹੀਂ। ਸਾਡੇ ਮੁਤਾਬਕ ਇਹ ਪੂਰਾ ਸਕੈਮ 50,000 ਕਰੋੜ ਦੇ ਨੇੜੇ ਤੇੜੇ ਹੈ, ਉਹ ਸਾਰਾ ਪੰਜਾਬ ਸਰਕਾਰ ਦੇ ਖਜ਼ਾਨੇ 'ਚ ਆਏ। ਪਰ ਇਸ ਕਰਕੇ ਔਖਾ ਹੋ ਰਿਹਾ, 50,000 ਕਰੋੜ ਜਿੱਦਾਂ ਮੈਂ ਕਹਿ ਰਿਹਾ, ਕਾਰਵਾਈ ਕਰਨ ਵਾਲੇ ਦੀ ਜੇਬਾਂ ਭਰ ਜਾਂਦੀਆਂ।
ਉਹਨਾਂ ਨੂੰ ਪਲਾਟ ਮਿਲ ਜਾਂਦੇ ਆ, ਉਹਨਾਂ ਨੂੰ ਨਾਮੀ ਬੇਨਾਮੀ ਜਾਇਦਾਦ ਮਿਲ ਜਾਂਦੀ ਹੈ। ਇਸ ਕਰਕੇ ਜਿਨ੍ਹਾਂ ਦੀ ਜ਼ਿੰਮੇਵਾਰੀ ਹੈ ਕਾਰਵਾਈ ਕਰਨੀ, ਉਹ ਰਫਾ ਦਫਾ ਕਰਨ ਦੇ ਵਿੱਚ ਸ਼ਾਮਲ ਰਹੇ ਆ, ਹੋ ਸਕਦਾ ਅੱਜ ਕੱਲ੍ਹ ਵੀ ਸ਼ਾਮਲ ਹੋਣ। ਇਸੇ ਲਈ ਜਿਹੜੇ ਉਹ ਦੋਸ਼ੀ ਆ ਬਹੁਤੇ ਆਜ਼ਾਦ ਘੁੰਮਦੇ ਹੁੰਦੇ ਆ। ਸਬੂਤ ਇਹਦਾ ਇਹ ਹੈ, ਸਾਬਕਾ ਜਿਹੜਾ ਸੀਗਾ ਵਿਜੀਲੈਂਸ ਚੀਫ, ਉਹ ਦੇਸ਼ ਛੱਡ ਕੇ ਚਲਾ ਗਿਆ। ਪਤਾ ਲੱਗਿਆ ਕਿ ਉਹਦਾ ਵੀ ਕੋਈ ਗੜਬੜ ਸੀਗੀ ਇਸ ਕੇਸ ਦੇ ਵਿੱਚ। ਤੇ ਹੁਣ ਵਾਲਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਰਿਟਾਇਰਮੈਂਟ ਦੇ ਨੇੜੇ ਤੇੜੇ ਆ, ਆਪਣੀ ਰਿਟਾਇਰਮੈਂਟ ਤੋਂ ਪਹਿਲੇ ਪਹਿਲੇ ਸਹੀ ਕੰਮ ਕਰ ਜਾਓ। ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦੇ ਹਾਂ, 2 ਸਾਲ ਹੈਗੇ ਆ, ਅਗਲੀ ਵਾਰ ਫਿਰ ਆਉਣ ਵਾਲੇ ਬਣੋ, ਨਹੀਂ ਤਾਂ ਇਹ ਲੋਕ ਤੁਹਾਡੇ ਖਿਲਾਫ ਹੀ ਹੋਣਗੇ।
ਜਿਹੜਾ ਕਾਂਗਰਸ ਦਾ ਲੀਡਰ ਸੀ ਸ਼ਾਮ ਸੁੰਦਰ ਅਰੋੜਾ, ਇਸ ਮਾਮਲੇ 'ਚ ਫਸ ਗਿਆ ਸੀ, ਉਹਨੂੰ ਫਿਰ ਕਾਂਗਰਸ ਨੇ ਆਪਣੇ ਵਿੱਚ ਸ਼ਾਮਲ ਕਰ ਲਿਆ।
ਜੀ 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 ਜੀ
ਪਾਰਟੀਆਂ ਨੂੰ ਨਹੀਂ ਚਾਹੀਦਾ ਕਿ ਜਿਹੜੇ ਲੀਡਰ 'ਤੇ ਦਾਗ ਲੱਗ ਗਏ ਉਹਨੂੰ ਤਾਂ ਘੱਟੋ ਘੱਟ ਦੂਰ ਰੱਖ ਲਓ। ਜੇਕਰ ਤੁਸੀਂ ਇਹ ਹਾਮੀ ਭਰਦੇ ਹੋ ਕਿ ਅਸੀਂ ਲੋਕ ਸੇਵਾ ਕਰਨੀ ਆ, ਪੰਜਾਬ ਦੀ ਸੇਵਾ ਕਰਨੀ ਆ, ਉਹ ਤਾਂ ਫਿਰ ਉਲਟ ਹੋ ਗਈ ਕਾਂਗਰਸ ਦੀ ਸਾਰੀ ਸੇਵਾ।
ਜੀ ਜੀ। ਜਿਹੜੀ ਸਿਆਸਤ ਹੈ ਸਾਡੇ ਭਾਰਤ ਦੀ ਅਤੇ ਪੰਜਾਬ ਦੀ, ਇਹ ਕਰਪਟ ਹੈ। ਇੱਥੇ ਦੇ ਵੋਟਰ ਵੀ ਕਰਪਟ ਹੈ। ਕੋਈ ਵੀ MLA ਇਮਾਨਦਾਰੀ ਨਾਲ MLA ਚੁਣ ਕੇ ਨਹੀਂ ਆ ਸਕਦਾ। ਵੋਟਰਾਂ ਨੂੰ ਜੇਬਾਂ ਭਰਨੀਆਂ ਪੈਂਦੀਆਂ, ਸ਼ਰਾਬ ਪਿਲਾਉਣੀ ਪੈਂਦੀ ਹੈ। ਜਦੋਂ ਵੋਟਰ ਗਲਤ ਹੈ ਤਾਂ ਨੇਤਾ ਵੀ ਗਲਤ ਹੈ। ਜਦੋਂ ਨੇਤਾ ਨੂੰ ਫਿਰ ਜਿਹੜੀ ਉਹਦੀ ਇਨਵੈਸਟਮੈਂਟ ਹੈ MLA ਬਣਨ ਵਾਸਤੇ, ਉਹ ਮਲਟੀਪਲਾਈ ਕਰਕੇ ਕਮਾਈ ਕਰਦਾ, ਫਿਰ ਉਹ ਪਾਰਟੀਆਂ ਨੂੰ ਫੰਡ ਵੀ ਦਿੰਦਾ, ਉੱਪਰ ਵਾਲਿਆਂ ਦੀ ਜੇਬਾਂ ਵੀ ਭਰਦਾ। ਇਸ ਕਰਕੇ ਸਿਆਸਤ ਦੇ ਵਿੱਚ ਇਮਾਨਦਾਰੀ ਅਤੇ ਸੇਵਾ ਕਹਿਣ ਦੀਆਂ ਗੱਲਾਂ ਅਸਲ ਵਿੱਚ ਹੈ ਨਹੀਂ।
ਨਹੀਂ, ਜਿਸ ਤਰ੍ਹਾਂ ਕਾਂਗਰਸ ਵਾਲੇ ਦਮ ਭਰਦੇ ਆ, ਰਾਹੁਲ ਗਾਂਧੀ ਦਾ ਜਿਵੇਂ ਗਾਂਧੀ ਦਾ ਇਮੇਜ ਬਣਦਾ ਜਾ ਰਿਹਾ ਕਿ ਬੰਦਾ ਠੀਕ ਹੈ, ਕਾਂਗਰਸ ਨੂੰ ਤਾਂ ਘੱਟੋ ਘੱਟ ਚਾਹੀਦਾ, ਹੋਰ ਲੀਡਰ ਬਥੇਰੇ ਆ, ਵੀ ਕਰਪਟ ਲੀਡਰਾਂ ਨੂੰ ਨਾ ਸ਼ਾਮਲ ਕਰੋ।
ਜੀ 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 ਜੀ
ਉਹ ਤਾਂ ਸਰੇਆਮ ਪੈਸੇ ਦਿੰਦਾ ਫਸ ਗਿਆ ਸੀ ਆਪਣੀ ਚਮੜੀ ਬਚਾਉਣ ਦਾ ਮਾਰਾ।
ਜੀ ਜੀ ਜੀ। ਹਾਂ ਬਿਲਕੁਲ ਜੀ, ਜਿਹੜੇ ਭ੍ਰਿਸ਼ਟਾਚਾਰੀ ਹੈ ਉਹਨਾਂ ਨੂੰ ਉਹਨਾਂ ਤੋਂ ਖਹਿੜਾ ਛੁਡਾਉਣਾ ਚਾਹੀਦਾ ਸਾਰੀ ਪਾਰਟੀਆਂ ਨੂੰ। ਪਰ ਦੇਸ਼ ਦੀ ਪਾਰਲੀਮੈਂਟ 'ਚ ਕਿੰਨੇ ਲੋਕ ਹੈ ਜਿਹੜੇ ਭ੍ਰਿਸ਼ਟਾਚਾਰੀ, ਉਹ 'ਚ ਕੌਣ ਗਰੀਬ ਹੈ? ਅਨਪੜ੍ਹ ਵੀ ਹੈ, ਬਲਾਤਕਾਰ ਦੇ ਕੇਸ ਹੈ, ਕਤਲਾਂ ਦੇ ਕੇਸ ਹੈ, ਠੱਗੀਆਂ ਦੇ ਕੇਸ ਹੈ, ਉਹ ਸਾਡੀ ਪਾਰਲੀਮੈਂਟ 'ਚ ਬੈਠੇ ਹੈ। ਵਿਧਾਨ ਸਭਾ 'ਚ ਕਿੰਨੇ ਲੋਕ ਬੈਠੇ ਜਿਹਦੇ ਪਰਚੇ ਦਰਜ ਹੈ? ਇਮਾਨਦਾਰ, ਸਾਫ਼ ਸੁਥਰੇ, ਸੱਚੇ ਬੰਦੇ, ਮੈਨੂੰ ਲੱਗਦੀ ਸਤਪਾਲ ਡਾਗ ਵਰਗਾ ਕੋਈ ਬੰਦਾ ਮੈਨੂੰ ਲੱਗਦੀ ਨਹੀਂ ਹੁਣ ਪੰਜਾਬ ਦੇ ਵਿੱਚ ਹੈਗਾ।
ਇੱਕ ਇਹ ਵੀ ਸਤਨਾਮ ਜੀ, ਤੁਸੀਂ ਕਹਿ ਰਹੇ ਹੋ ਮੋਹਾਲੀ ਇੰਡਸਟਰੀਅਲ ਏਰੀਆ ਫੇਜ਼ 8 ਦੇ ਵਿੱਚ ਇਹ ਪਲਾਟ ਨੇ ਲੋਕਾਂ ਦੇ ਬੇਨਾਮੀ, ਪਰ ਉੱਥੇ ਤਾਂ ਬਹੁਤ ਸਾਰੀ ਕੰਸਟਰਕਸ਼ਨ ਹੋ ਰਹੀ ਆ, ਇਮਾਰਤਾਂ ਉਸਰੀਆਂ ਨੇ।
ਜੀ ਜੀ ਜੀ।
ਇਹਦਾ ਮਤਲਬ ਫਿਰ ਸਰਕਾਰ ਦਾ ਧਿਆਨ ਹੈ ਨਹੀਂ ਉਸ ਪਾਸੇ।
ਅਸੀਂ ਬੜੀ ਕੋਸ਼ਿਸ਼ ਕੀਤੀ ਹੈ ਲੈਣ ਦੀ, ਅਸੀਂ ਕਾਮਯਾਬ ਵੀ ਹੋਏ ਹਾਂ। ਮੋਹਾਲੀ ਇੰਡਸਟਰੀਅਲ ਏਰੀਆ ਫੇਜ਼ 8 ਵੀ ਜਿਹੜਾ ਡਿਸਟ੍ਰਿਕਟ ਕੋਰਟ ਦੇ ਸਾਹਮਣੇ ਹੈ, F 461 62 ਕੁਝ ਇੱਦਾਂ ਦੇ ਨੰਬਰ ਹੈ, 4-5 ਪਲਾਟ। ਅਸੀਂ ਵਾਰ-ਵਾਰ ਉਹਦਾ ਮਾਮਲਾ ਉਜਾਗਰ ਕੀਤਾ ਕਿ ਇਹਦਾ ਕੋਈ ਮਾਲਕ ਹੀ ਹੈ ਨਹੀਂ, ਇਹ ਬੰਦੇ ਇਸ ਦੁਨੀਆ 'ਚ ਹੀ ਹੈ ਨਹੀਂ, ਝੂਠੇ ਫੇਕ ਨਾਮ ਨਾਲ ਅਲਾਟ ਕੀਤੇ ਗਏ ਹੈ ਅਤੇ ਸਰਕਾਰ ਨੇ ਉਹ ਪਲਾਟ ਰਿਜ਼ਿਊਮ ਵੀ ਕੀਤੇ, ਸਰਕਾਰ ਨੇ ਵਾਪਸ ਵੀ ਲਏ ਹੈ। ਸਾਡੇ ਰੌਲਾ ਪਾਉਣ ਕਰਕੇ ਮੁੱਖ ਮੰਤਰੀ ਪੰਜਾਬ ਨੂੰ, ਪੰਜਾਬ ਸਰਕਾਰ ਨੂੰ 5-7 ਪਲਾਟ ਜਿਹੜੇ 5-7 ਕਰੋੜ ਦੇ ਮਿਲੇ ਆ। ਜੇ ਸਾਡੇ ਦੱਸੇ ਹੋਏ ਜਿਹੜਾ ਸਕੈਮ ਅਸੀਂ ਕੱਢਿਆ ਸਬੂਤਾਂ ਦੇ ਆਧਾਰ 'ਤੇ, ਵਿਜੀਲੈਂਸ ਬਿਊਰੋ ਅਤੇ ਮੁੱਖ ਮੰਤਰੀ ਕਾਰਵਾਈ ਇਮਾਨਦਾਰੀ ਨਾਲ ਕਰਦੇ, ਤੇਜ਼ੀ ਨਾਲ ਕਰ ਜੇ, ਇਹ ਜੇ 400-500 ਕਰੋੜ ਦੇ ਪਲਾਟ 4-5 ਵਾਪਸ ਆ ਸਕਦੇ। ਮੈਂ ਪਲਾਟਾਂ ਦੀ ਗੱਲ ਕਰਦਾ 300 ਤੋਂ 500। ਔਰ ਮੇਰੇ ਕਹਿਣ ਦੀ ਸੱਚ ਨਾ ਮੰਨੇ ਮੁੱਖ ਮੰਤਰੀ ਸਾਹਿਬ, ਵਿਜੀਲੈਂਸ ਬਿਊਰੋ ਆਪਣੀ ਫਾਈਲ ਦੇਖ ਲੇ, ਜਿਹੜੀ PSIC ਨੇ ਚਿੱਠੀ ਭੇਜੀ ਹੈ ਕਿ 300 ਤੋਂ ਵੱਧ ਪਲਾਟਾਂ ਦਾ ਰਿਕਾਰਡ ਸਿਉਂਕ ਖਾ ਗਿਆ। ਉਹ ਸਿਉਂਕ ਨਹੀਂ ਖਾ ਕੇ ਗਈ, ਪੰਜਾਬ ਸਰਕਾਰ ਦੇ ਅਫਸਰਾਂ ਨੇ ਖਾਧੇ ਹੋਏ ਆ ਅਤੇ ਇਹਨਾਂ ਦੇ ਡੀਲਰਾਂ ਨੇ ਖਾਧੇ ਹੋਏ, ਪ੍ਰਾਪਰਟੀ ਡੀਲਰ ਨੇ।
ਅੱਜ ਦੀ ਡੇਟ ਦੇ ਵਿੱਚ ਮੋਹਾਲੀ ਦੀ ਜਿਹੜੀ ਹੈਗੀ ਆ ਕਰੋੜਾਂ ਰੁਪਏ ਨੂੰ ਹੈਗੀ ਆ ਜ਼ਮੀਨ, ਹੋ ਸਕਦਾ ਇੰਡਸਟਰੀਅਲ ਏਰੀਆ ਫੇਜ਼ 8 ਦੇ ਵਿੱਚ ਲੱਖ ਰੁਪਏ ਦਾ ਪਰ ਗਜ ਨੂੰ ਥਾਂ ਹੋਵੇ, ਪਰ ਇੰਨੀ ਮਹਿੰਗੀ ਜ਼ਮੀਨ ਸਰਕਾਰ ਦਾ ਧਿਆਨ ਕਿਉਂ ਨਹੀਂ, ਕਿੱਥੇ ਖੋਟ ਕਿੱਥੇ ਨਜ਼ਰ ਆਉਂਦਾ?
ਜੀ ਜੀ ਹੈਗਾ। ਖੋਟ ਨਜ਼ਰ ਆਉਂਦਾ ਭ੍ਰਿਸ਼ਟਾਚਾਰੀ ਸਰਕਾਰ ਤੇ ਹਾਵੀ ਹੁੰਦੇ ਜਾ ਰਹੇ ਹੈ। ਫਿਲਿਪਸ ਪਲਾਟ ਸਕੈਮ ਜਿਹਦਾ ਸ਼ਾਮ ਸੁੰਦਰ ਅਰੋੜਾ ਰਿਸ਼ਵਤ ਲੈ ਕੇ ਗਿਆ ਸੀ, ਜੇ ਉਹ ਠੱਗੀ ਹੈ, ਇੱਕ ਪਲਾਟ ਦੇ ਟੋਟੇ ਕਰਕੇ 125 ਵੇਚੇ ਹੈ, ਤਾਂ ਮੈਨੂੰ ਅੰਦਰੂਨੀ ਖਬਰਾਂ ਮਿਲੀਆਂ ਕਿ ਪੰਜਾਬ ਸਰਕਾਰ ਨੇ ਖੁੱਲ੍ਹੀ ਛੁੱਟੀ ਦੇਤੀ ਕਿ ਦੱਬ ਕੇ ਕੰਸਟਰਕਸ਼ਨ ਕਰੋ ਉੱਥੇ, ਨਹੀਂ ਤਾਂ ਉੱਥੇ ਕੰਸਟਰਕਸ਼ਨ ਰੋਕੀ ਜਾਵੇ। ਜੇ ਉਹ ਠੱਗੀ ਦੇ ਪਰਚਾ ਤੁਸੀਂ ਦਰਜ ਕੀਤਾ, ਜੇ ਫਿਲਿਪਸ ਪਲਾਟ ਸਕੈਮ ਗਲਤ ਹੈ, ਪਰਚਾ ਤੁਸੀਂ ਕੀਤਾ ਹੈ, ਤਾਂ ਜਿਹੜਾ ES ਹੈਗਾ ਇਲੈਕਟ੍ਰੋਨਿਕ ਸਿਸਟਮ ਪੰਜਾਬ ਲਿਮਟਿਡ, ਪੰਜਾਬ ਸਰਕਾਰ ਦੀ ਸਭ ਤੋਂ ਵੱਡੀ ਕੰਪਿਊਟਰ ਬਣਾਉਣ ਵਾਲੀ ਕੰਪਨੀ ਸੀ ESPL, ਉਹ ਟਾਈਨਰ ਕੰਪਨੀ ਦੇ ਡਾਕਟਰ PJ Singh ਨੂੰ ਵੇਚੀ ਗਈ ਕੌਡੀਆਂ ਦੇ ਭਾਅ। ਫਿਲਿਪਸ ਪਲਾਟ ਸਕੈਮ ਦੀ ਤਰ੍ਹਾਂ ਹੀ ਉਹਦੇ ਟੋਟੇ ਕਰਕੇ ਵੇਚੇ ਜਾ ਰਹੇ ਆ, ਉਹਦਾ ਪੰਜਾਬ ਸਰਕਾਰ ਨੂੰ ਨੁਕਸਾਨ ਹੈ। MOI ਦੇ ਟੋਟੇ ਕਰਕੇ ਵੇਚੇ ਜਾ ਰਹੇ ਆ, ਹੁਣ ਰਨਵੈਕਸੀ ਦੀ ਤਿਆਰੀ ਹੈ, ਅਤੇ ਉਹ ਡਾਕਟਰ PJ Singh ਟਾਈਨਰ ਵਾਲਾ ਮੁੱਖ ਮੰਤਰੀ ਦੇ ਨਾਲ ਕੁਰਸੀ ਲਗਾ ਕੇ ਇਨਵੈਸਟ ਪੰਜਾਬ 'ਚ ਬੈਠਦਾ, ਇਸ ਤੋਂ ਕੀ ਇਸ਼ਾਰਾ ਜਾਂਦਾ?
ਠੀਕ ਆ, ਇਹਦੇ ਨਾਲ ਤੁਹਾਨੂੰ ਫਿਰ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਊ ਕਿ ਜਿਹੜੀ ਪੰਜਾਬ ਸਰਕਾਰ ਦੀ ਜਾਇਦਾਦ ਆ ਜਾਂ ਪਲਾਟ ਨੇ ਇੰਡਸਟਰੀ ਵਾਲੇ, ਉਹ ਖੁਰਦ-ਬੁਰਦ ਕੀਤੇ ਜਾ ਰਹੇ ਨੇ, ਫਿਰ ਦੁਬਾਰੇ ਕਿਤੇ ਅੱਗੇ ਫਿਰ ਇਨਸਾਫ ਮਿਲੇਗਾ।
ਹਾਂ, ਜਿੰਨਾ ਕੁ ਸਾਡੇ ਸਾਹ ਚੱਲਦੇ ਆ, ਸਾਡੀ ਕਪੈਸਿਟੀ ਹੈ, ਅਸੀਂ ਜਿੰਨੀ ਸਾਡੇ ਕੋਲ ਹਿੰਮਤ ਹੈ, ਹੈਸੀਅਤ, ਅਸੀਂ ਆਪਣੇ ਵੱਲੋਂ ਸੰਘਰਸ਼ ਕਰਦੇ ਰਹਾਂਗੇ। ਅਸੀਂ ਪੰਜਾਬ ਨਾਲ ਖੜ੍ਹੇ ਹਾਂ, ਆਪਣੇ ਸਮਾਜ ਨਾਲ ਖੜ੍ਹੇ ਹਾਂ। ਸਰਕਾਰਾਂ ਆਉਂਦੀ ਜਾਂਦੇ ਰਹਿੰਦੀਆਂ, ਪਰ ਮੈਂ ਹਾਲੇ ਵੀ ਇਸ ਭਗਵੰਤ ਮਾਨ ਸਰਕਾਰ ਨੂੰ ਪੁਰਾਣੀ ਨਾਲੋਂ ਥੋੜ੍ਹਾ ਜਿਹਾ ਵਧੀਆ ਮੰਨਦਾ, ਕਿਉਂਕਿ ਪਰਚੇ ਦਰਜ ਕੀਤੇ, ਪਰ ਜਿਸ ਤਰੀਕੇ ਨਾਲ ਭਗਵੰਤ ਮਾਨ ਨੇ ਨਾਅਰਾ ਮਾਰਿਆ ਸੀ ਕਿ ਭ੍ਰਿਸ਼ਟਾਚਾਰ ਮੁਕਤ, ਜੇ ਸਾਡੇ ਦੱਸੇ ਹੋਏ ਸਕੈਮਾਂ ਦੇ ਕੰਮ ਕਰਦੇ ਮੁਕਤ ਤਾਂ ਨਹੀਂ ਹੋਣਾ ਭ੍ਰਿਸ਼ਟਾਚਾਰ ਤੋਂ, ਪਰ ਥੋੜ੍ਹਾ ਜਿਹਾ ਭ੍ਰਿਸ਼ਟਾਚਾਰ ਘੱਟ ਸਕਦਾ। ਜੇ ਪੰਜਾਬ 'ਚ 3, 3.5 ਲੱਖ ਕਰੋੜ ਦਾ ਕਰਜ਼ਾ ਹੈ, 20-50 ਹਜ਼ਾਰ ਕਰੋੜ ਭਗਵੰਤ ਮਾਨ ਜੇ ਇਮਾਨਦਾਰੀ ਨਾਲ ਕੰਮ ਕਰੇ, ਇਹ ਪੰਜਾਬ ਸਰਕਾਰ ਦੇ ਖਜ਼ਾਨੇ 'ਚ ਵਾਪਸ ਆ ਸਕਦਾ।
ਤੁਹਾਡੇ ਕੁਝ ਵਿਰੋਧੀ ਹੈਗੇ, ਇੱਕ ਦੋ ਪੱਤਰਕਾਰ ਵੀ ਹੈ, ਉਹ ਕਹਿੰਦੇ ਵੀ ਇਹ ਜਸੂਸ ਟੋਲਾ ਹੈ, ਲੋਟੂ ਟੋਲਾ ਵੀ ਕਹਿੰਦੇ ਆ, ਇਹਨਾਂ ਕੋਲ ਪੈਸਾ ਕਿੱਥੋਂ ਆਉਂਦਾ, ਮਹਿੰਗੇ ਇਹ ਵਕੀਲ ਕਰਦੇ ਨੇ।
ਜੀ ਬਿਲਕੁਲ ਜੀ, ਹਾਂਜੀ ਹਾਂਜੀ ਜੀ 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 ਜੀ
ਤੁਹਾਡਾ ਇੰਟਰਸਟ ਕੀ ਹੋਇਆ ਤੇ ਉਹਨਾਂ ਦੀਆਂ ਗੱਲਾਂ ਦਾ ਕੀ ਜਵਾਬ ਹੈ, ਜਿਸ ਤਰ੍ਹਾਂ ਉਹ ਨਿੱਤ ਦਿਨ ਕੋਈ ਖਬਰ ਪਾਉਂਦਾ ਤੇ ਲੋਟੂ ਟੋਲਾ ਗਰਦਾਨ ਦਿੰਦਾ?
ਜੀ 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 ਜੀ। ਕਾਲੀਆਂ ਭੇਡਾਂ ਪੱਤਰਕਾਰਾਂ 'ਚ ਵੀ ਹੈਗੀਆਂ, ਜਿਹਨਾਂ ਨੂੰ ਪੱਤਰਕਾਰੀ ਦੇ ਅਸੂਲ ਨਹੀਂ ਪਤਾ। ਉਹ ਕਾਲੀਆਂ ਭੇਡਾਂ ਵਿਰੋਧੀਆਂ ਨਾਲ ਸੈਟਿੰਗ ਵੀ ਕਰਦੀਆਂ, ਉਹਨਾਂ ਦੀ ਜੇਬਾਂ ਵੀ ਭਰਦੀਆਂ। ਉਹ ਰਿਟਾਇਰਡ ਪੱਤਰਕਾਰ ਜਿਹਦੇ ਕਬਰਾਂ 'ਚ ਪੈਰ ਹੈ ਅਤੇ ਇੱਕ ਕਮਰੇ 10 ਫੁੱਟ ਤੋਂ ਬਾਹਰ ਨਹੀਂ ਨਿਕਲਦਾ, ਉਹ ਲਗਾ ਕੇ ਮੇਜ਼ 'ਤੇ ਕੈਮਰਾ ਇਕੱਲਾ ਹੀ ਕੁਛ ਵੀ ਜੱਬਲੀਆਂ ਮਾਰੀ ਜਾਂਦਾ। ਉਹਦੇ ਬਾਰੇ ਇਹ ਹੈ ਕਿ ਹਾਥੀ ਨੂੰ ਕੁੱਤਿਆਂ ਦੇ ਭੌਂਕਣ ਨਾਲ ਕੋਈ ਫਰਕ ਨਹੀਂ ਪੈਂਦਾ।
ਓਕੇ,
ਅਤੇ ਸਾਡੀ ਤਾਂ ਇਹ ਗੱਲ ਹੈ, ਮਹਿੰਗੇ ਵਕੀਲ, ਬਹੁਤ ਮਹਿੰਗੇ ਵਕੀਲ ਆ। ਆਹ ਜਿਹੜਾ ਫੈਸਲਾ ਆਇਆ ਹਾਈ ਕੋਰਟ ਦਾ, ਜਿਹਦੀ ਆਪਾਂ ਗੱਲ ਕਰਦੇ ਸਟਾਰਟਿੰਗ 'ਚ, ਵਿਰੋਧੀਆਂ ਪਾਰਟੀ ਦੇ ਵਕੀਲ ਕੋਈ 10 ਲੱਖ ਫੀਸ ਹੈ, ਇੱਕ 5 ਲੱਖ ਤੋਂ ਘੱਟ ਵਾਲਾ ਕੋਈ ਨਹੀਂ, ਕਿਉਂਕਿ ਇਹ ਠੱਗਾਂ ਦੇ ਕੋਲ ਪੈਸਾ ਬਹੁਤ ਹੈ। 10 ਤੋਂ ਵੱਧ ਵਕੀਲ ਹੈ, 50 ਲੱਖ ਰੁਪਏ ਲਗਾਤਾ ਉਹਨਾਂ ਨੇ। ਅਸੀਂ ਤਾਂ 10-20 ਬੰਦੇ ਨੇ ਇਕੱਠੇ ਕਰਕੇ 25-30 ਹਜ਼ਾਰ ਰੁਪਏ ਮਿਹਨਤ ਕੀਤੀ ਵਕੀਲ ਸਾਹਿਬ ਨੂੰ ਕਿਸੇ ਨੂੰ ਕਿ ਸਾਡੀ ਪੈਰਵੀ ਤਾਂ ਕਰੋ। ਇੱਕ ਜਿਹੜਾ ਵਕੀਲ ਅਸੀਂ ਪਹਿਲੇ ਖੜ੍ਹਾ ਕੀਤਾ, ਜਿਹੜਾ ਮੇਨ ਪਟੀਸ਼ਨਰ ਸੀ PIL ਦੇ ਵਿੱਚ, ਸਾਨੂੰ ਸ਼ੱਕ ਹੋ ਗਿਆ ਉਹਨਾਂ 'ਤੇ, ਉਹ ਲਾਸਟ ਡੇਟ 'ਚ ਆਏ ਵੀ ਨਹੀਂ। ਸਾਨੂੰ ਇਸ ਗੱਲ ਦਾ ਪਤਾ ਵੀ ਸਾਡੀ ਟੀਮ ਦੇ ਦਿਲਬਾਗ ਸਿੰਘ ਮੈਂਬਰ ਬਣ ਗਏ, ਪਾਰਟੀ ਬਣ ਗਏ, PIL 30,000 ਨਾਲ ਢਾਹ ਲਿਆ।
ਓਕੇ।
ਠੀਕ ਹੈ, 30,000 ਜਿਹੜਾ ਬੰਦਾ ਦਸਾਂ ਨਹੁੰਆਂ ਦੀ ਕਿਰਤ ਕਰਦਾ ਤੇ ਇਮਾਨਦਾਰੀ ਨਾਲ ਕਰ ਰਿਹਾ, ਉਹ 20-30 ਹਜ਼ਾਰ ਰੁਪਇਆ ਕੋਈ ਵੱਡੀ ਗੱਲ ਨਹੀਂ। ਪਰ ਉਹਨਾਂ ਨੂੰ ਮਿਰਚਾਂ ਬਹੁਤ ਲੱਗਦੀਆਂ ਕਿ ਸਾਡੇ ਤਾਂ 50-50 ਲੱਖ ਜਾ ਰਹੇ ਆ, ਇਹ ਸਾਨੂੰ ਕਿਵੇਂ ਢਾਈ ਜਾਂਦੇ। ਉਹਨੂੰ ਮਿਰਚਾਂ ਬਹੁਤ ਲੱਗਦੀਆਂ ਕਿ ਸਾਡੇ ਤਾਂ 5-5 ਕਰੋੜ ਰੁਪਏ ਰਿਸ਼ਵਤ ਆਉਂਦੀ ਸੀ ਅਫਸਰਾਂ ਨੂੰ।
ਹੁਣ ਇੱਕ ਸਵਾਲ ਮੌਜੂਦਾ ਸਰਕਾਰ 'ਤੇ ਵੀ ਆ ਜਾਂਦਾ, ਜ਼ੀਰੋ ਟੋਲਰੈਂਸ ਦਾ ਵਾਰ-ਵਾਰ ਸਰਕਾਰ ਕਹਿ ਰਹੀ ਸੀਗੀ, ਹੁਣ ਉਹ ਗੱਲ ਨਜ਼ਰ ਨਹੀਂ ਆ ਰਹੀ।
ਇਹ ਕੋਈ ਜੀ
ਰਿਸ਼ਵਤਖੋਰੀ ਦੇ ਰੇਟ ਵੀ ਵੱਧ ਗਏ ਨੇ ਅਤੇ ਜਿਹੜੇ ਰਿਸ਼ਵਤਖੋਰ ਅਫਸਰ ਨੇ ਉਹਨਾਂ ਪ੍ਰਤੀ ਢਿੱਲ ਵੀ ਵਰਤੀ ਜਾ ਰਹੀ ਹੈ।
ਜੀ।
ਇਹਦੇ ਨਾਲ ਫਿਰ ਜਦੋਂ ਅੱਗੇ ਚੋਣਾਂ 'ਚ ਲੋਕ ਜਾਣਗੇ, ਲੋਕ ਪੁੱਛਣਗੇ ਤੁਹਾਡੀ ਜ਼ੀਰੋ ਟੋਲਰੈਂਸ ਕਿੱਥੇ ਗਈ?
ਦੇਖੋ, ਮੈਂ ਇਸ ਗੱਲ ਨੂੰ ਪੱਕੇ ਤਰੀਕੇ ਨਾਲ ਨਹੀਂ ਕਹਿ ਸਕਦਾ। ਜਿੱਥੇ ਮੈਂ ਬੈਠਾ, ਭਾਵੇਂ ਮੇਰਾ ਰਸੂਖ ਸੀਗਾ, ਮੈਂ ਇਹ ਘਰ ਖਰੀਦਿਆ, ਮੇਰੇ 1 ਰੁਪਇਆ ਨਹੀਂ ਲੱਗਿਆ, ਪਰ ਕਿਉਂਕਿ ਮੈਂ ਆਪ ਕਰਪਟ ਨਹੀਂ, ਮੈਂ ਮਾਰਕੀਟ ਰੇਟ 'ਤੇ ਜਿਸ ਰੇਟ ਦਾ ਬਿਆਨਾ ਤੇ ਉਸੇ ਰੇਟ ਦੀ ਰਜਿਸਟਰੀ ਕਰਾਈ ਹੈ। ਜੇ ਰੀਅਲ ਸਟੇਟ ਦੇ ਵਿੱਚ ਗੱਲ ਕਰਾਂ, ਲੋਕ ਆਪ ਘੱਟ ਰੇਟ 'ਚ ਰਜਿਸਟਰੀ ਕਰਾਉਂਦੇ ਅਤੇ ਸੌਦਾ ਵੱਧ ਰੇਟ ਦਾ ਹੁੰਦਾ, ਪਰ ਭ੍ਰਿਸ਼ਟਾਚਾਰ ਦੱਬ ਕੇ ਹੈ।
ਨਹੀਂ, ਮੈਂ ਤਹਿਸੀਲਦਾਰ ਦੀ ਗੱਲ ਨਹੀਂ ਕਰਦਾ, ਉਹ ਸਾਰਾ ਕੁਛ ਲੋਕਾਂ ਨੂੰ ਪਤਾ ਹੈ।
ਜੀ
ਮੇਨ ਆ ਜਿਵੇਂ ਇੰਡਸਟਰੀਅਲ ਪਲਾਟਾਂ ਦੀ ਤੁਸੀਂ ਗੱਲ ਕੀਤੀ ਹੈ, ਵੱਡੇ ਠੱਗ ਬੈਠੇ ਆ, ਇਹ ਤਾਂ ਅੱਜ ਦੀ ਡੇਟ 'ਚ ਬਚੇ ਹੋਏ ਨੇ, ਫਿਰ ਜ਼ੀਰੋ ਟੋਲਰੈਂਸ ਵਾਲੀ ਨੀਤੀ ਗਈ ਕਿੱਥੇ?
ਜੀ ਜੀ ਜੀ। ਨਾ ਜੀ ਨਾ, ਹਾਥੀ ਦੇ ਦੰਦ ਦਿਖਾਣ ਦੇ ਹੋਰ ਤੇ ਖਾਣ ਦੇ ਹੋਰ ਸਾਬਤ ਭਗਵੰਤ ਮਾਨ ਸਰਕਾਰ ਦੇ ਵੀ ਹੋ ਰਹੇ ਆ। ਜੇ ਹੁਣ ਮੈਂ ਕੁਛ ਪਿਛਲੇ 15 ਦਿਨ ਪਹਿਲੇ ਮੈਂ ਕੁਛ ਸੋਸ਼ਲ ਮੀਡੀਆ ਸ਼ੇਅਰ ਕੀਤਾ, ਜਿਹੜੇ ਦੋਸ਼ੀ ਜੇਲ੍ਹ ਦੇ ਵਿੱਚ ਜਾਣੇ ਚਾਹੀਦੇ ਆ, PSIEC ਦੇ ਅਫਸਰਾਂ ਨੇ ਉਹਨਾਂ ਨੂੰ ਪ੍ਰਮੋਸ਼ਨ ਦੇ ਕੇ ਹੋਰ ਉੱਚੇ ਅਹੁਦੇ ਦਿੱਤੇ ਆ।
ਓਕੇ
ਉਹਦਾ ਪੇਪਰ ਵੀ ਮੈਂ ਤੁਹਾਨੂੰ ਸ਼ੇਅਰ ਕਰ ਦਿੰਦਾ। ਜਿਹੜਾ ਜਸਵਿੰਦਰ ਸਿੰਘ ਰੰਧਾਵਾ ਇਸ FIR 'ਚ ਸ਼ਾਮਲ ਹੈ, ਜਿਹੜਾ ਹਾਈ ਕੋਰਟ 'ਚ ਗਿਆ ਹੈ, ਉਹ PSIC ਦਾ ਸੀਨੀਅਰ ਅਫਸਰ ਰਿਹਾ ਅਤੇ ਜਦੋਂ ਫਿਲਿਪਸ ਪਲਾਟ ਸਕੈਮ ਦੀ ਗੱਲ ਹੋਈ ਤਾਂ ਉਹ ਦੇਸ਼ ਛੱਡ ਕੇ ਭੱਜ ਗਿਆ ਜਾਂ ਰੂਪੋਸ਼ ਰਿਹਾ, ਜਾਣਬੁੱਝ ਕੇ ਉਹਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਜਦੋਂ ਜੁਲਾਈ ਦੇ ਵਿੱਚ ਉਹਦੀ ਰਿਟਾਇਰਮੈਂਟ ਨੇੜੇ ਆ ਗਈ, ਹਫ਼ਤਾ ਪਹਿਲਾਂ ਇੱਕ ਮੈਡੀਕਲ ਝੂਠਾ ਜਿਹਾ ਦੇ ਕੇ ਉਹਨੂੰ ਰਿਟਾਇਰਮੈਂਟ ਦੇ ਪੂਰੀ ਬੈਨੀਫਿਟ ਦਿੱਤੇ ਗਏ। ਕੋਈ ਤਾਂ ਕਾਲੀ ਭੇਡ ਹੈ ਜਿਹਦੇ ਨਾਲ ਸੈਟਿੰਗ ਹੈ ਉਹਦੀ। ਫਿਰ ਹੁਣ ਜਿਹੜੇ ਸੀਨੀਅਰ ਅਫਸਰ ਹੈ, ਮੈਨੂੰ ਤਾਂ ਇਹ ਵੀ ਪਤਾ ਲੱਗਿਆ ਇੱਕ ਬਠਿੰਡੇ ਦੇ ਨੇੜੇ ਤੇੜੇ ਸ਼ੂਟਿੰਗ ਰੇਂਜ ਹੈ ਕਿਸੇ ਵੱਡੇ ਠੱਗ ਦੀ, ਜਿਹੜੇ ਅਫਸਰਾਂ ਨੇ ਕਾਰਵਾਈ ਕਰਨੀ ਹੈ ਉਹ ਸ਼ੂਟਿੰਗ ਰੇਂਜ ਜਾ ਕੇ ਗੋਲੀਆਂ ਚਲਾਉਂਦੇ ਰਹੇ ਉਹਨਾਂ ਦੇ ਖਿਲਾਫ, ਸ਼ੂਟਿੰਗ ਪ੍ਰੈਕਟਿਸ ਕਰਦੇ ਰਹੇ ਹੈ, ਇੰਜੋਏ ਕਰਦੇ ਰਹੇ ਹੈ।
ਓਕੇ,
ਅਤੇ ਉਹ ਹੈਗੀ ਵੀ ਹਾਥੀ ਦੇ ਦੰਦ ਦਿਖਾਣ ਦੇ ਹੋਰ ਅਤੇ ਖਾਣ ਦੇ ਹੋਰ, ਸਾਰਾ ਕੁਛ ਭਗਵੰਤ ਮਾਨ ਦੇ ਵੱਸ ਦੇ ਵਿੱਚ ਵੀ ਮੈਨੂੰ ਨਹੀਂ ਲੱਗਦਾ, ਪਰ ਕੁਛ ਤਾਂ ਬਣਦੀ ਕਾਰਵਾਈ ਕਰਦੇ, ਮਾੜੀ ਮੋਟੀ ਉਮੀਦ ਹੈਗੀ ਹੈ ਭਗਵੰਤ ਮਾਨ ਤੋਂ, ਨਹੀਂ ਤਾਂ ਆਵਾ ਹੀ ਉੱਤੇ ਹੈਗਾ।
ਠੀਕ ਹੈ। ਸੋ ਮਸਲਾ ਹੈ ਪੰਜਾਬ ਨੂੰ ਬਚਾਉਣ ਦਾ, ਪੰਜਾਬ ਸਰਕਾਰ ਦੀ ਜਿਹੜੀ ਹੈਗੀ ਆ ਜਾਇਦਾਦ, ਪਲਾਟ, ਉਹਨੂੰ ਬਚਾਉਣ ਦਾ। ਭਾਵੇਂ ਕਿ ਮਾਮਲਾ ਉਜਾਗਰ ਹੋ ਚੁੱਕਿਆ, ਬਹੁਤ ਸਾਰੇ ਮੀਡੀਆ ਨੇ ਵੀ ਵਾਰ-ਵਾਰ ਚੱਕਿਆ, ਹਾਈ ਕੋਰਟ ਤੱਕ ਮਾਮਲੇ ਦੀ ਗੂੰਜ ਪੈ ਗਈ, ਪਰ ਅਫਸਰਾਂ ਖਿਲਾਫ ਉਸ ਲੈਵਲ 'ਤੇ ਕਾਰਵਾਈ ਨਹੀਂ ਹੋ ਰਹੀ, ਜਿਸ ਕਾਰਨ ਜਿਹੜੇ ਸ਼ਿਕਾਇਤਕਰਤਾ ਨੇ ਇਹਨਾਂ ਨੂੰ ਲੱਗਦਾ ਕਿ ਕਿਤੇ ਨਾ ਕਿਤੇ ਗੜਬੜ ਜ਼ਰੂਰ ਹੈ ਅਤੇ ਦਾਲ 'ਚ ਕਾਲਾ ਜ਼ਰੂਰ ਹੈ ਅਤੇ ਸਾਡੀ ਨਜ਼ਰ ਇਸ 'ਤੇ ਬਣੀ ਰਹੇਗੀ। ਕੈਮਰਾਮੈਨ ਅਮਨ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।